ਮੈਂ ਬਹੁਤ ਦਿਨਾਂ ਦਾ ਦੇਖਦਾ ਹੁੰਦਾ ਮੋਗੇ ਨਾ ਆਊਟਲੈਟ ਦੇ ਵਿੱਚ ਇੱਕ ਰੈਸਟੋਰੈਂਟ ਆ, ਮਨ ਕਰਦਾ ਪਰ ਮਨ ਡਰਦਾ ਵੀ ਆ ਵੀ ਮਹਿੰਗਾ ਹੋਊਗਾ, ਪਰ ਅੱਜ ਮਨ ਕੀਤਾ ਵੀ ਯਾਰ ਨਾ ਖਾ ਕੇ ਆਈਏ। ਭੈਣੇ ਇੱਥੇ ਲਿਖੋਗੇ?
ਹਾਂਜੀ।
ਲਿਖੋ ਭੈਣੇ ਸੁਖਜਿੰਦਰ।
ਸੁਜਿੰਦਰ?
ਹਾਂ, ਸੁਖਜਿੰਦਰ ਭੈਣੇ। ਆ ਜਾਓ ਆ ਜਾਓ, ਉੱਤੇ ਚੱਲਦੇ ਆ। ਨੇੜੇ ਤੇੜੇ ਤੁਸੀਂ ਵੀ ਇਹਦੇ ਬੜੇ ਵਾਰੀ ਗਏ ਹੋਵੋਗੇ। ਬੁੱਘੀਪੁਰੇ ਚੌਂਕ ਦੇ ਵਿੱਚ ਜਿਹੜਾ ਆਊਟਲੈਟ ਬਣਿਆ ਨਾ ਮੋਗੇ, ਉੱਥੇ ਹਲਦੀਰਾਮ ਦੇ ਉੱਪਰਲੇ ਪਾਸੇ ਇੱਕ ਰੈਸਟੋਰੈਂਟ ਬਣਿਆ ਹੋਇਆ। ਰੈਸਟੋਰੈਂਟ ਦਾ ਜੋ ਜਾ ਆਉਂਦਾ ਰਿਵਿਊ ਬੜਾ ਘੈਂਟ ਦਿੰਦਾ। ਮੈਂ ਕਿਹਾ ਚੱਲ ਆਪਾਂ ਵੀ ਚੱਲਦੇ ਆਂ ਦਾ ਬਰੇਵ ਸਟੇਟ ਵਾਲਿਆਂ ਦਾ। ਅੰਦਰ ਚੱਲਦੇ ਆਂ, ਦਰਵਾਜ਼ਾ ਖੜਕਾਉਂਦੇ ਆਂ, ਵੇਖਦੇ ਆਂ ਕਿੰਨਾ ਕੁ ਮਹਿੰਗਾ ਯਾਰ। ਰੇਟਾਂ ਸਮੇਤ ਗੱਲ ਕਰੂੰਗਾ ਤੁਹਾਡੇ ਨਾਲ ਕਿ ਕਿਹੜੀ ਥਾਲੀ ਕਿੰਨੇ ਦੀ ਪੈਂਦੀ ਹੈ, ਕੀ ਗੱਲਬਾਤ ਆ। ਆ ਜਾਓ ਅੰਦਰ ਐਂਟਰ ਕਰਦੇ ਆਂ ਪਹਿਲਾਂ। ਓ ਹੋ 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 ਹੋ, ਮੱਲੋ ਅੰਦਰ ਮਾਹੌਲ ਆ, ਮਾਹੌਲ ਆ, ਮਾਹੌਲ ਆ ਯਾਰ। ਮੈਂ ਸੋਚਿਆ ਹੀ ਨਹੀਂ ਸੀ ਸੱਚੀ ਵੀ ਆਪਣੇ ਮੋਗੇ ਦੇ ਵਿੱਚ ਯਾਰ ਐਡੀ ਲੈਵਲ ਦੀ ਚੀਜ਼ ਬਣੀ ਹੋਊਗੀ ਯਾਰ, ਕਮਾਲ ਆ ਯਾਰ। ਯਾਰ ਜੇ ਸੱਚੀ ਇੱਥੇ ਆ ਕੇ ਐਂ ਲੱਗਿਆ ਵੀ ਯਾਰ ਜੇ ਮਹਿੰਗੇ ਵੀ ਹੋਏ ਨਾ ਤਾਂ ਕਿਸੇ ਗੱਲ ਦੇ ਹੀ ਮਹਿੰਗੇ ਹੋਣਗੇ।
ਆਓ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਆਪਾਂ ਮਿਲਦੇ ਹਾਂ ਬਾਈ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਸੋਹਣਿਓ, ਕਾਇਮ ਆ?
ਵਧੀਆ ਜੀ, ਤੁਸੀਂ ਸੁਣਾਓ ਜੀ?
ਅਜੇ ਬਾਈ ਸੱਚੀ ਗੱਲ ਤੈਨੂੰ ਦੱਸਾਂ ਦਿਲ ਦੀ, ਮੈਂ ਬਹੁਤ ਵਾਰੀ ਆਇਆ ਇੱਥੇ ਆਊਟਲੈਟ ਦੇ ਵਿੱਚ ਤੇ ਮੈਂ ਜਿਗਰਾ ਹੀ ਨਹੀਂ ਕੀਤਾ ਅੰਦਰ।
ਹਾਂਜੀ ਹਾਂਜੀ, ਠੀਕ ਹੈ ਜੀ।
ਮੈਂ ਕਿਹਾ ਯਾਰ ਮਹਿੰਗਾ ਮੂੰਗਾ ਬਾਹਲਾ।
ਉਹ ਨਹੀਂ ਨਹੀਂ, ਮਹਿੰਗਾ, ਤੁਸੀਂ ਆਓ, ਗੇੜਾ ਤਾਂ ਕੱਢਿਓ ਤੁਸੀਂ ਇੱਕ ਵਾਰੀ, ਆਓ ਬੈਠੋ।
ਨਹੀਂ ਤੈਨੂੰ ਸੱਚੀ ਸੱਚੀ ਮੈਂ ਕਹਿਣਾ, ਦੋ ਤਿੰਨ ਵਾਰੀ ਪ੍ਰੀਤ ਹੋਣਾ ਨੇ ਕਿਹਾ, ਮੈਂ ਕਿਹਾ ਯਾਰ ਮਹਿੰਗਾ ਹੋਊਗਾ ਹਨਾ, ਤੇ ਪਰ ਇੱਥੇ ਜਿਹੜੇ ਯਾਰ ਮਿੱਤਰ ਆ ਕੇ ਜਾਂਦੇ ਆ ਉਹ ਮੈਨੂੰ ਕਹਿੰਦੇ ਆ ਵੀ ਯਾਰ ਕਮਾਲ ਆ ਯਾਰ, ਕੁਆਲਿਟੀ ਕਮਾਲ ਆ, ਹੈ ਵੀ ਸੋਹਣਾ ਬਹੁਤ ਆ, ਮਾਹੌਲ ਬਹੁਤ ਆ, ਉੱਪਰੋਂ ਛੱਤ ਛੁੱਤ ਤੇ ਬੈਠ ਕੇ ਦਿਖਦਾ ਬਹੁਤ ਵਧੀਆ ਹਨਾ।
ਨਹੀਂ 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 ਨਹੀਂ, ਹਾਂਜੀ, ਨਹੀਂ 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 ਨਹੀਂ, ਮਹਿੰਗਾ। ਹਾਂਜੀ, ਬਿਲਕੁਲ ਬਿਲਕੁਲ, ਕੁਆਲਿਟੀ ਹੈ ਜੀ। ਹਾਂਜੀ, ਹਾਂ ਹਾਂ, ਬਿਲਕੁਲ, ਤੁਹਾਨੂੰ ਸਾਰਾ ਘੁਮਾਵਾਂਗੇ ਜੀ, ਤੁਹਾਨੂੰ ਸਾਰਾ ਘੁਮਾਵਾਂਗੇ, ਆ ਜਾਓ।
ਫੈਮਲੀਆਂ ਬਹੁਤ ਆਉਂਦੇ ਆ ਵੀ, ਹਾਂ ਬਾਈ।
ਬਿਲਕੁਲ, ਸਾਡੇ ਕੋਲ ਹੈ ਹੀ ਫੈਮਿਲੀ ਹੈ ਜੀ ਬੜਾ।
ਨਹੀਂ ਬਾਈ ਵੈਸੇ ਨਾ, ਵੈਸੇ ਮੇਰਾ ਇੱਕ ਪਰਸਨਲ ਤੁਹਾਨੂੰ ਕੁਐਸਚਨ ਆ,
ਹਾਂਜੀ ਹਾਂਜੀ,
ਕਹੂੰ ਤਾਂ ਮੈਂ ਕੱਟ ਵੀ ਦਊਂਗਾ ਵਿੱਚੋਂ ਵੀਡੀਓ ਦਿਓ।
ਨਹੀਂ ਨਹੀਂ ਨਹੀਂ, ਕੱਟਣਾ ਕਾਹਨੂੰ।
ਮੈਂ ਨਾ ਮਤਲਬ ਯਾਰ ਇੱਥੇ ਜਿਵੇਂ ਹੁਣ ਆਹ ਤੁਹਾਡਾ ਬੀਅਰ ਬਾਰ ਆ ਯਾਰ, ਬੰਦਾ ਡਰਦਾ ਮੰਗਦਾ ਨਹੀਂ, ਮਹਿੰਗੀ ਬਹੁਤ ਪੈਂਦੀ, ਠੇਕੇ ਨਾਲੋਂ ਚੌਗਣਾ ਰੇਟ।
ਹਾਂਜੀ, ਉਹ ਨਹੀਂ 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 ਨਹੀਂ, ਕੀ ਗੱਲ,
ਮਤਲਬ ਜੇ ਹੁਣ ਬੰਦਾ ਕਹਿੰਦਾ ਯਾਰ ਵੀ ਪਾ ਪੂ ਕੇ ਪਿਆਲੀਆਂ 'ਚ ਦੇ ਦੀ, ਹੁਣ ਚੌਗਣੀ ਲੱਗ ਗਈ, ਬੰਦੇ ਨੂੰ ਪੀਤੀ ਨਹੀਂ ਚੜ੍ਹਦੀ।
ਨਹੀਂ ਨਹੀਂ ਨਹੀਂ, ਮਤਲਬ ਹੀ ਨਹੀਂ ਜੀ, ਮਤਲਬ ਹੀ ਨਹੀਂ।
ਕਿੰਨੀ ਕਿੰਨੀ ਕੁ ਮਤਲਬ ਮਹਿੰਗੀ ਕਿੰਨੀ ਕੁ ਦਿੰਦਾ, ਠੇਕੇ ਨਾਲੋਂ ਕਿੰਨੀ ਕੁ ਮਹਿੰਗੀ ਹੁੰਦੀ?
ਰੇਟ ਠੇਕੇ ਵਾਲਾ ਹੀ ਹੈ ਜੀ, ਠੇਕੇ ਵਾਲਾ ਰੇਟ ਹੈ।
ਅੱਛਾ ਰੇਟ ਠੇਕੇ ਵਾਲਾ ਹੁੰਦਾ।
ਥੋੜ੍ਹੀ ਬਹੁਤੀ ਫੈਸਿਲਿਟੀ ਦਾ ਹੁੰਦਾ ਜੀ, ਬੰਦਾ ਐਡੀ ਸੋਹਣੀ ਜਗ੍ਹਾ 'ਤੇ ਆਇਆ ਹੈ, ਮਿਊਜ਼ਿਕ ਦੇ ਰਹੇ ਹੈ, ਲਾਈਵ ਬੈਂਡ ਦੇ ਰਹੇ ਹੈ, ਸਾਰੀਆਂ ਚੀਜ਼ਾਂ ਦੇ ਰਹੇ ਹੈ, ਥੋੜ੍ਹਾ 500-700 ਰੁਪਏ ਦਾ ਕੁਝ ਹੁੰਦਾ ਉੱਪਰ ਥੱਲੇ, ਬਾਕੀ ਤਾਂ ਕੋਈ ਐਡਾ ਮਸਲਾ ਹੀ ਨਹੀਂ ਜੀ।
ਹਾਂ ਜੀ। ਨਹੀਂ ਮਤਲਬ ਮੇਰੇ ਕਹਿਣ ਤੋਂ ਭਾਵ ਵੀ ਹੁਣ ਫੈਸਿਲਿਟੇਟ ਜੇ ਆਪਾਂ ਕਰਦੇ ਆ ਤਾਂ ਐਂ ਤਾਂ ਨਹੀਂ ਹੁੰਦਾ ਵੀ ਯਾਰ ਵੀ 70% ਉੱਤੇ ਮਹਿੰਗਾ ਪੈ ਗਿਆ, ਫੈਸਿਲਿਟੀ ਦਾ ਹੀ 70% ਪੈ ਗਿਆ, 90% ਪੈ ਗਿਆ, ਫੈਸਿਲਿਟੀ ਦਾ 100% ਹੀ ਪੈ ਗਿਆ, ਦੁੱਗਣੇ ਹੀ ਪੈ ਗਿਆ।
ਹਾਂਜੀ, ਨਹੀਂ ਜੀ, ਨਹੀਂ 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 ਜੀ, ਨਹੀਂ ਜੀ, ਬਹੁਤ ਮਤਲਬ ਨਹੀਂ, ਮਤਲਬ ਨਹੀਂ ਜੀ। ਬੰਦਾ ਤੁਸੀਂ ਆਏ ਬਾਹਰੋਂ,
ਐਵਰੇਜ ਮਤਲਬ ਕਿੰਨਾ ਪੈ ਜਾਂਦਾ ਉਹ?
4
20 25%
10-12%, 10-12%।
10-12%, ਮਤਲਬ ਜਿੰਨੇ ਘਰੇ ਕੌਲੀਆਂ ਕਾਲੀਆਂ ਤੋੜ ਦਿੰਦਾ ਉਹਨਾਂ ਕੀ ਆ।
ਉਹਨਾਂ ਕੀ ਉਹਨਾਂ ਉਹ ਤੋਂ ਵੀ ਘੱਟ ਹੈ ਜੀ, ਉਹ ਤੋਂ ਵੀ ਘੱਟ ਹੈ ਜੀ, ਹੋਰ ਤੋਂ ਆ ਜਾਓ।
ਹਾਂ, ਫਿਰ ਤਾਂ ਯਾਰ ਫਿਰ ਤਾਂ ਕਮਾਲ ਆ ਯਾਰ ਤੁਹਾਡਾ, ਹਨਾ?
ਨਹੀਂ ਨਹੀਂ, ਕੋਈ ਮਸਲਾ ਹੀ ਨਹੀਂ ਜੀ।
ਫਿਰ ਤਾਂ ਆਨੰਦ ਆ ਰਿਹਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ
ਮੈਨੂੰ ਇੱਕ ਗੱਲ ਹੋਰ ਦੱਸੋ, ਜਿਵੇਂ ਤੁਹਾਡੇ ਕੋਲੇ ਕੋਈ ਆਉਂਦਾ, ਫੈਮਿਲੀ ਆਉਂਦੀ ਆ ਇੱਥੇ, ਮਤਲਬ ਵੈਜ ਨਾਨ ਵੈਜ ਦੋਨੇ ਮਿਲ ਜਾਂਦਾ?
ਹਾਂਜੀ ਹਾਂਜੀ, ਨਾਨ ਵੈਜ ਦੋਨੇ ਮਿਲ ਜਾਂਦੇ ਜੀ।
ਮੇਰੇ ਹਿਸਾਬ ਨਾਲ ਯਾਰ ਰੈਸਟੋਰੈਂਟਾਂ ਦਾ ਨਾ ਤੁਹਾਡਿਆਂ ਦਾ ਵੈਜ ਨਾਨ ਵੈਜ ਇੱਕ ਹੀ ਹੁੰਦਾ।
ਨਹੀਂ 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 ਨਹੀਂ,
ਨਹੀਂ, ਮੈਂ ਮੰਨਣੀ ਪਊਗੀ ਤੁਹਾਨੂੰ ਗੱਲ। ਪਤਾ ਕੀ ਹੁੰਦਾ ਤੁਹਾਡੇ ਰੈਸਟੋਰੈਂਟਾਂ ਦਾ ਵੈਜ ਨਾਨ ਵੈਜ ਦਾ, ਕਿ ਉਸੇ ਉਹੀ ਫਰਿੱਜ 'ਚ ਵੈਜ ਪਿਆ, ਉਸੇ 'ਚ ਹੀ ਤੁਹਾਡਾ ਨਾਨ ਵੈਜ ਪਿਆ, ਉਹੀ ਰਸੋਈ ਵੈਜ ਵਾਲੀ, ਉਹੀ ਕੜਾਹੀ ਨਾਨ।
ਮਤਲਬ ਹੀ ਨਹੀਂ ਜੀ। ਨਾ ਜੀ ਨਾ ਜੀ ਨਾ, ਤੁਸੀਂ ਭਾਂਡਿਆਂ ਦੀ ਗੱਲ ਕਰਦੇ ਹੋ, ਅਸੀਂ ਤੁਹਾਨੂੰ ਰਸੋਈਆਂ ਵੱਖਰੀਆਂ ਵੱਖਰੀਆਂ ਦਿਖਾ ਦਿੰਦੇ ਹਾਂ ਜੀ। ਵੈਜ ਵਾਲੀ ਵੱਖਰੀ, ਨਾਨ ਵੈਜ ਵਾਲੀ ਵੱਖਰੀ।
ਚਲੋ ਚਲੋ ਦਿਖਾਓ, ਆ ਜਾਓ ਆ ਜਾਓ ਆ ਜਾਓ ਆ ਜਾਓ।
ਆ ਜਾਓ,
ਲਿਆ ਬਾਈ, ਫਿਰ ਆਪਾਂ ਚੈੱਕ ਕਰ ਲੈਂਦੇ ਆ।
ਆਓ ਜੀ ਆਓ।
ਨਹੀਂ ਸੱਚੀ ਤੁਹਾਡੀ ਰੀਅਲੀ ਤੁਹਾਡੀ ਕਿਚਨ ਵੱਖਰੀ ਆ?
ਰੀਅਲੀ ਵੱਖਰੀ ਹੈ ਜੀ, ਤੁਹਾਨੂੰ ਲਾਈਵ ਲਾਈਵ ਦਿਖਾਵਾਂਗੇ। ਇਹ ਸਾਡਾ ਨਾਨ ਵੈਜ ਵਾਲਾ ਸੈਕਸ਼ਨ ਹੈ ਜੀ।
ਆਹ ਨਾਨ ਵੈਜ ਦਾ ਸਿਸਟਮ ਆ।
ਇੱਥੇ ਸਾਡੇ ਤੰਦੂਰ ਦੇ ਨਾਨ ਵੈਜ ਸਨੈਕਸ ਹੋ ਗਏ, ਮੇਨ ਕੋਰਸ ਰੋਟੀ ਵਾਲਾ ਏਰੀਆ ਨਾਨ ਵੈਜ ਹੋ ਗਿਆ ਜੀ।
ਹਾਂਜੀ ਹਾਂਜੀ।
ਇਹ ਸਾਰਾ ਨਾਨ ਵੈਜ ਵਾਲਾ ਜੀ ਇੱਥੇ।
ਅੱਛਾ, ਆਹ ਨਾਨ ਵੈਜ ਦਾ ਏਰੀਆ, ਇੱਥੇ ਵੈਜ ਆਈਟਮ ਕੋਈ ਨਹੀਂ ਬਣਨੀ।
ਇਹ ਨਾਨ ਵੈਜ ਦਾ ਏਰੀਆ ਹੈ। ਇੱਥੇ ਵੈਜ ਆਈਟਮ ਕੋਈ ਨਹੀਂ ਬਣਨੀ। ਹੁਣ ਤੁਹਾਨੂੰ ਅਸੀਂ ਵੈਜ ਵਾਲਾ ਨੀਚੇ ਦਿਖਾਵਾਂਗੇ ਜਿਹੜਾ ਜਿੱਥੇ ਸਾਡਾ ਖਾਲੀ ਵੈਜ ਵੈਜ ਬਣਨਾ ਹੈ।
ਅੱਛਾ, ਉੱਥੇ ਵੈਜ ਬਣਨਾ।
ਹਾਂਜੀ,
ਆ ਜਾਓ ਪ੍ਰੀਤ, ਹੁਣ ਪ੍ਰੀਤ ਆ ਜਾ, ਵੈਜ ਵੀ ਦੇਖ ਕੇ ਆਉਂਦੇ ਆ। ਜਾ। ਹਾਂ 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 ਹਾਂ, ਆ ਜਾਓ ਆ ਜਾਓ।
ਆਓ ਬਾਈ ਜੀ, ਤੁਹਾਨੂੰ ਅਸੀਂ ਵੈਜ ਕਿਚਨ ਦਿਖਾਈਏ ਹੁਣ।
ਇਹ ਆਹ
ਉਹ ਸਾਰਾ ਨਾਨ ਵੈਜ ਹੈ, ਇਹ ਸਾਰਾ ਵੈਜ ਹੈ।
ਆ ਹਾਂਜੀ, ਮਤਲਬ ਨਾ ਤੇਲ ਨਾ ਫਰਿੱਜ,
ਮੈਂ ਕਿਹਾ ਜੀ ਭਾਂਡੇ ਹੀ ਵੱਖਰੇ, ਭਾਂਡੇ ਹੀ ਵੱਖਰੇ ਜੀ।
ਭਾਂਡੇ ਹੀ ਵੱਖਰੇ। ਕਮਾਲ ਆ ਯਾਰ। ਆ ਵੈਸੇ ਮੇਰਾ ਐਕਸਪੀਰੀਅੰਸ ਪਹਿਲਾਂ ਹੋ ਰਿਹਾ ਕਿ ਕੋਈ ਬੰਦਾ ਐਵੇਂ ਕਰ ਰਿਹਾ ਵੀ।
ਨਹੀਂ ਨਹੀਂ ਜੀ ਨਹੀਂ,
ਫਿਰ ਬਾਈ ਇੱਥੋਂ ਪਤਾ ਲੱਗਦਾ ਵੀ ਤੁਹਾਡੇ ਸ਼ੈਫ ਵੀ ਤੁਸੀਂ ਮਤਲਬ ਇਹਨੂੰ ਵੀ ਕੁਆਲਿਟੀ ਨੂੰ ਧਿਆਨ ਰੱਖਿਆ ਹੋਊਗਾ ਵੀ ਵਾਕਈ।
ਬਿਲਕੁਲ। ਸਾਡੇ ਕੋਲ ਲੋਕਲ ਬੰਦਾ ਕੋਈ ਨਹੀਂ ਜੀ, ਸਾਰੇ ਸਾਡੇ ਕੋਲ ਡਿਗਰੀ ਵਾਲੇ ਬੰਦੇ, ਸਾਰੇ ਪੜ੍ਹੇ ਲਿਖੇ ਬੰਦੇ, ਸਾਰੇ ਗ੍ਰੈਜੂਏਸ਼ਨ ਵਾਲੇ ਬੰਦੇ।
ਜੀ ਜੀ ਜੀ
ਸਾਡੇ ਜਿਹੜੇ ਮੇਨ ਹੈੱਡ ਸ਼ੈਫ ਨੇ, ਉਹਨਾਂ ਨੇ 3 ਸਾਲ ਦੀ ਡਿਗਰੀ ਕੀਤੀ ਹੋਈ ਹੈ ਜੀ, ਉਹ ਤੋਂ ਉੱਪਰ 2 ਸਾਲ ਦੀ ਹੋਰ ਪੜ੍ਹਾਈ ਕੀਤੀ ਹੋਈ ਹੈ ਜੀ।
ਜੀ ਜੀ ਜੀ।
ਫਿਰ ਉਹ ਅੱਜ ਸਾਰਾ ਕਿਚਨ ਸੰਭਾਲ ਰਹੇ ਆ, ਉੱਪਰ ਦਾ ਵੀ, ਨੀਚੇ ਦਾ ਵੀ ਤੇ ਬਾਹਰ ਵੀ ਸਾਰਾ।
ਅਜੇ ਭਾਈ, ਜਦੋਂ ਨਾ ਮੈਂ ਅੰਦਰ ਵੜਿਆ ਸੀਗਾ ਤਾਂ ਇੱਕ ਨਾ ਸਾਹਮਣੇ ਵੱਡੇ ਵੱਡੇ ਕੈਨ ਜੇ ਦਿਖਦੇ ਸੀਗੇ, ਉਹ ਇੱਧਰ ਆ।
ਹਾਂਜੀ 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 ਹਾਂਜੀ, ਉਹ ਤੁਹਾਨੂੰ ਅੰਦਰੋਂ ਦਿਖਾਵਾਂਗੇ। ਆਹ ਦੇਖੋ ਜੀ, ਬਰੂਰੀ ਪਲਾਂਟ। ਆ ਜਾਓ
ਇਹ ਕੀ ਆ?
ਆ ਜਾਓ ਆ ਜਾਓ, ਮੈਂ ਤੁਹਾਨੂੰ ਦਿਖਾਉਣਾ।
ਇਹਦੀ ਲਾਈਟ ਜਗਾਇਓ।
ਮੈਂ ਦਿਖਾ, ਆ ਜਾਓ, ਲੰਘ ਆਓ।
ਆ ਕੀ ਬਣਦਾ ਇੱਥੇ ਕੀ?
ਇਹ ਹੈ ਜੀ ਸਾਡੀ ਮੇਨ SOP, ਸਾਡੀ ਬੀਅਰ ਬਣਦੀ ਹੈ ਜੀ ਇੱਥੇ।
ਅੱਛਾ, ਅੱਛਾ, ਇੱਥੇ ਤੁਹਾਡੀ ਆਪਣੀ, ਤੁਸੀਂ ਆਪਣੀ ਬਣਾਉਂਦੇ ਹੋ?
ਨਹੀਂ ਜੀ, ਸਾਡੇ ਕੋਲ ਬੰਦੇ ਹੈ ਜੀ।
ਹਾਂ।
ਸਾਡੇ ਕੋਲ ਬੰਦੇ ਹੈ ਜਿਹੜੇ ਸਾਡੇ ਕੋਲ ਵੈਲ ਐਜੂਕੇਟਡ, ਜਿਨ੍ਹਾਂ ਨੂੰ ਇੱਕ ਇੱਕ ਚੀਜ਼ ਦਾ ਪਤਾ ਹੈ ਕਿ ਬੀਅਰ ਕਿੰਨੇ ਦਿਨਾਂ 'ਚ ਬਣਨੀ ਹੈ, ਬੀਅਰ ਬਣਨ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ ਔਰ ਬੀਅਰ ਕਿੰਨੇ ਦਿਨਾਂ ਬਾਅਦ ਜਿਹੜੀ ਹੈ ਉਹ ਖਰਾਬ ਹੋਣੀ ਹੈ ਔਰ ਕਿੰਨੇ ਦਿਨਾਂ ਬਾਅਦ ਉਹਨੂੰ ਡਰੇਨ ਕਰਨਾ ਹੈ।
ਅੱਛਾ।
A to Z ਚੀਜ਼ਾਂ ਸਾਡੇ ਕੋਲ ਜਿਹੜੀਆਂ ਨੇ ਬਿਲਕੁਲ ਸਿਸਟਮ ਦੇ ਨਾਲ, ਸਟੈਂਡਰਡ ਦੇ ਨਾਲ।
ਕਿਹੜੀ ਕੰਪਨੀ ਦੀ ਬਣਦੀ ਹੈ ਇੱਥੇ?
ਇਹ ਸਾਡੇ ਕੋਲ ਜੀ ਦਾ ਬਰੂ ਸਟੇਟ, ਦਾ ਬਰੂ ਸਟੇਟ ਕੰਪਨੀ ਦੀ ਸਾਡੀ ਬੀਅਰ ਹੈ।
ਅੱਛਾ, ਉਹ ਇੱਥੇ ਬਣਦੀ ਹੈ?
ਇੱਥੇ ਬਣਦੀ ਹੈ ਜੀ ਸਾਡੇ ਕੋਲ।
ਇੱਕ ਗੱਲ ਹੋਰ ਪ੍ਰੀਤ, ਕਮਾਲ, 45 ਦਿਨਾਂ ਬਾਅਦ ਜਿੰਨੀ ਵੀ ਬਚੀ ਹੋਈ ਸਾਰੀ ਡਰੇਨ ਕਰ ਦਿੰਦੇ, ਸਾਰੀ ਡਰੇਨ ਕਰ ਦਿੰਦੇ।
ਸਾਰੀ ਡਰੇਨ ਹੈ ਜੀ, ਸਾਰੀ ਡਰੇਨ। ਔਰ ਇਹ ਸਾਰਾ ਪਲਾਂਟ ਜੀ ਸਟੇਨਲੈਸ ਸਟੀਲ ਦਾ ਜਰਮਨੀ ਮੇਡ ਪਲਾਂਟ ਹੈ, ਇਹ ਕੋਈ ਲੋਕਲ ਵਾਲਾ ਸਿਸਟਮ ਨਹੀਂ ਹੈਗਾ ਜੀ।
ਅਜੇ ਬਾਈ ਯਾਰ, ਮੈਨੂੰ ਮਤਲਬ ਚਲੋ ਤੁਸੀਂ ਉਹਦੇ ਬਾਰੇ ਕਲੀਅਰ ਕਰਤਾ ਵੀ ਠੇਕਾ ਰੇਟ ਹੀ ਹੁੰਦਾ ਵੀ ਜਿਵੇਂ ਮੰਨ ਕੇ ਚੱਲੋ ਵੀ ਮੇਰਾ ਸਾਡੂ ਆਇਆ, ਵੀ ਸਾਡੂ ਨੂੰ ਤਾਂ ਮੈਂ ਬਿਠਾ ਲਿਆ ਉੱਥੇ, ਠੀਕ ਹੈ ਕਿ ਨਹੀਂ, ਵੀ ਠੇਕੇ ਰੇਟ 'ਚ ਮੈਂ ਸਹੂਲਤਾਂ ਦੇ ਦਿੱਤੀਆਂ।
ਹਾਂਜੀ। ਹਾਂਜੀ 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 ਜੀ, ਬਿਲਕੁਲ ਜੀ, ਬਿਲਕੁਲ
ਮੇਰੀ ਸਾਲੀ ਆਈ ਆ, ਮੇਰਾ ਪਰਿਵਾਰ ਆ ਨਾਲ, ਉਹਨੂੰ ਮੈਂ ਬਿਠਾ ਲਿਆ ਇੱਥੇ ਜਾਂ ਉਹ ਥੱਲੇ ਬਿਠਾ ਲਿਆ, ਹਨਾ।
ਜੀ, ਬਿਲਕੁਲ ਬਿਲਕੁਲ
ਹੁਣ ਖਾਣਾ ਤੁਸੀਂ ਸ਼ੈਫ ਵੀ ਬੰਬੇ ਵਾਲੇ ਲਈ ਫਿਰਦੇ ਆ, ਵੈਜ ਨੌਨ ਵੈਜ ਵੀ ਅੱਡ ਕਰੀ ਫਿਰਦੇ ਆ, ਰਸੋਈਆਂ ਵੀ ਦੋ ਦੇਈ ਫਿਰਦੇ ਆ, ਹਨਾ, ਸਹੂਲਤ ਵੀ ਸਿਰ ਹੈ।
ਬਿਲਕੁਲ, ਵੱਖਰਾ ਵੱਖਰਾ ਵੱਖਰਾ। ਹਾਂਜੀ ਹਾਂਜੀ।
ਖਾਣਾ ਜ਼ਰੂਰ ਮਤਲਬ ਮੈਨੂੰ ਐਂ ਲੱਗਦਾ ਵੀ ਤੁਹਾਡਾ ਮੈਨੂੰ ਦੇਖ ਕੇ ਦੇਖਣਾ ਪਊਗਾ ਵੀ ਖਾਣੇ ਤੇ ਕਦੇ ਇਹ ਨਾ ਹੋਵੇ ਨਾ ਵੀ ਬੰਦਾ ਲੱਭਦਾ ਥੱਕ ਜੇ ਤਾਂ ਤੋਂ ਥੱਲੇ ਤੱਕ।
ਉਹ ਨਹੀਂ ਨਹੀਂ
ਮੇਰੇ ਵਰਗਾ ਬੰਦਾ ਤਾਂ ਆਈਟਮਾਂ ਨਹੀਂ ਦੇਖਦਾ ਹੁੰਦਾ, ਮੇਰੇ ਵਰਗਾ ਬੰਦਾ ਰੇਟ ਦੇਖਦਾ ਹੁੰਦਾ ਵੀ ਕਿਹੜੀ ਸਸਤੀ ਪੈਂਦੀ ਉਹ ਮੰਗਾ ਲੈਂਦੇ ਆ।
ਨਹੀਂ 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 ਬਾਈ ਜੀ, ਐਵੇਂ ਦੀ ਕੋਈ ਗੱਲ ਨਹੀਂ।
ਮਹਿੰਗਾ ਕਿੰਨਾ ਕੁ ਮਹਿੰਗਾ ਸੱਚੀ, ਢਾਬੇ ਨਾਲੋਂ ਕਿੰਨਾ ਕੁ ਮਹਿੰਗਾ ਹੋ ਜੀ?
ਤੁਹਾਡੇ ਸਾਹਮਣੇ ਕੁਛ ਮਹਿੰਗਾ ਨਹੀਂ ਬਾਈ ਜੀ। ਇਹ ਲੱਗਦਾ ਹੈ ਬਾਹਰੋਂ ਨਾ ਵੱਡੀ ਬਿਲਡਿੰਗ, ਵੱਡਾ ਇਹ ਸਾਰੀਆਂ ਚੀਜ਼ਾਂ, ਬਸ ਫੈਸਿਲਿਟੀ ਹੈ ਜੀ।
ਹਾਂ,
ਇੱਥੇ ਆ ਕੇ ਬੰਦਾ ਆਰਾਮ ਨਾਲ ਸ਼ਾਂਤੀ ਨਾਲ ਬਹਿ ਜਾਂਦਾ ਹੈ, ਆਪਣੇ ਹਿਸਾਬ ਨਾਲ ਬੰਦਾ ਆਰਡਰ ਕਰਦਾ ਹੈ, ਆਪਣੇ ਹਿਸਾਬ ਨਾਲ ਬੰਦਾ ਖਾਣਾ ਖਾਂਦਾ ਹੈ ਔਰ ਰਿਲੈਕਸ ਕਰਕੇ ਬੰਦਾ ਘਰੇ ਜਾਂਦਾ ਹੈ।
ਹੂੰ ਹੂੰ ਮੈਂ ਕਹਿ ਸਕਦਾ ਵੀ ਜਿਹੜੇ ਇੱਥੇ ਮੋਗੇ ਦੇ ਵਿੱਚ ਢਾਬੇ ਹੋਣਗੇ ਉਹਨਾਂ ਨੂੰ, ਹਾਂ, ਉਹਨਾਂ ਨੂੰ 5 ਗੁਣਾ ਵੱਧ, 4 ਗੁਣਾ, 3 ਗੁਣਾ, 2 ਗੁਣਾ, ਬਰਾਬਰ ਬਰਾਬਰ।
ਮੰਨੇ ਹੋਏ ਜਿਹੜੇ ਢਾਬੇ ਜਿਹਨਾਂ ਨੂੰ ਆਪਾਂ ਕਹਿ ਦਿੰਦੇ ਹਾਂ, ਮੰਨੇ ਹੋਏ ਜਿਹੜੇ ਨਾਮੀ ਨੇ ਜਿਹੜੇ, ਮਤਲਬ ਹੀ ਨਹੀਂ ਜੀ। ਨਾ ਜੀ ਨਾ, ਨਾ ਜੀ ਨਾ, ਇੱਕ ਗੁਣਾ ਬਰਾਬਰ ਹੈ ਜੀ, ਬਰਾਬਰ, ਕੋਈ ਰੇਟ ਦਾ ਫਰਕ ਨਹੀਂ। ਮੈਂ ਕਹਿੰਦਾ 50 ਰੁਪਏ ਘੱਟ ਹੀ ਹੋਊਗਾ, ਮੈਂ ਵੱਧ ਨਹੀਂ ਹੋਊਗਾ, ਪੱਕੀ ਗੱਲ ਹੈ।
ਯਾਰ ਸੱਚੀ ਅਜੇ ਯਾਰ, ਅਸੀਂ ਤਾਂ ਐਂ ਲੱਗਦਾ ਵੀ ਅਸੀਂ ਤਾਂ ਤੁਹਾਡੇ ਜੱਕਦੇ ਹੀ ਨਹੀਂ ਬੜੇ ਯਾਰ। ਇਸ ਹਿਸਾਬ ਨਾਲ, ਇਸ ਹਿਸਾਬ ਨਾਲ ਮੈਂ ਫੈਮਿਲੀ ਸਮੇਤ ਤੁਹਾਡੇ ਕੋਲੇ ਆ ਸਕਦਾ
ਨਹੀਂ ਨਹੀਂ, ਇਹ ਤਾਂ ਤੁਸੀਂ ਤੁਹਾਨੂੰ ਜਦੋਂ ਮਰਜ਼ੀ ਆ ਸਕਦੇ ਹੋ ਤੁਸੀਂ, ਜਦੋਂ ਮਰਜ਼ੀ
ਹੈਂ। ਮਤਲਬ ਸਾਡੇ ਵਰਗਾ ਬੰਦਾ ਇੱਕ ਆਮ ਪਰਿਵਾਰ ਅਫੋਰਡ ਕਰਦਾ, ਠੀਕ ਹੈ ਕਿ ਨਹੀਂ?
ਆ ਸਕਦਾ, ਆ ਸਕਦਾ।
ਬਸ ਸਹੂਲਤਾਂ ਹੀ ਬਣੀਆਂ। ਕਈ ਵਾਰੀ ਅਸੀਂ ਸੱਚੀ ਡਰਦੇ ਜੱਕਦੇ ਨਹੀਂ ਵੜਦੇ ਹੁੰਦੇ ਅੰਦਰ, ਠੀਕ ਹੈ ਕਿ ਨਹੀਂ? ਮੋਗੇ ਦੇ ਵਿੱਚ ਆਊਟਲੈਟ ਦੇ ਵਿੱਚ, ਇਹ ਕਿਹੜਾ ਆਊਟਲੈਟ ਬਾਈ ਦਾ?
ਦਾ ਬਰੂ ਸਟੇਟ।
ਦਾ ਬਰੂ ਸਟੇਟ।
ਹਾਂ,
ਤਾਂ ਇੱਥੇ ਤੁਸੀਂ ਨਾ ਮਤਲਬ ਤੁਸੀਂ ਆ ਜਿਓ ਯਾਰ, ਆਪਣਾ ਬੁੱਗੀਪੁਰੇ ਵਾਲੇ ਚੌਂਕ ਦੇ ਵਿੱਚ ਹੈਨਾ?
ਬਸ ਨੀਲਮ ਸਿਨੇਮੇ ਦੇ ਨਾਲ।
ਨੀਲਮ ਸਿਨੇਮੇ ਦੇ ਨਾਲ। ਹਾਂ, ਹਲਦੀਰਾਮ ਦੇ ਉੱਪਰਲੇ ਪਾਸੇ, ਹਲਦੀਰਾਮ ਦੇ ਉੱਪਰਲੇ ਪਾਸੇ। ਵੈਸੇ ਵਾਲਿਆਂ ਨੇ ਦੇਖਿਆ ਹੋਊਗਾ, ਜੱਕ ਗਏ ਹੋਣਗੇ।
ਹਾਂਜੀ ਹਾਂਜੀ ਹਾਂਜੀ
ਹਲਦੀਰਾਮ ਦੇ ਉੱਪਰਲੇ ਪਾਸੇ ਆ, ਬੁੱਗੀਪੁਰੇ ਵਾਲੇ ਚੌਂਕ ਦੇ ਵਿੱਚ ਆ, ਠੀਕ ਆ ਕਿ ਨਹੀਂ? ਮੋਗੇ ਦੇ ਵਿੱਚ ਬਹੁਤ ਘੈਂਟ ਰੈਸਟੋਰੈਂਟ ਬਣਿਆ ਹੋਇਆ, ਤੁਸੀਂ ਕਿਸੇ ਵੀ ਵਕਤ ਆ ਸਕਦੇ। ਕਿੰਨੇ ਤੋਂ ਕਿੰਨੇ ਆਪਣਾ ਓਪਨ ਹੁੰਦਾ ਤੇ ਕਦੋਂ ਆਪਾਂ ਕਲੋਜ਼?
ਸਵੇਰੇ 11 ਵਜੇ ਖੁੱਲ ਜਾਂਦਾ ਜੀ।
ਸਵੇਰੇ 11 ਵਜੇ,
ਸਵੇਰੇ 11 ਵਜੇ ਖੁੱਲ ਜਾਂਦਾ ਤੇ ਰਾਤ ਨੂੰ ਤੁਹਾਡੇ ਤੇ ਹੈ ਜੀ, ਰਾਤ ਨੂੰ ਤੁਹਾਡੇ ਤੇ ਹੈ।
ਠੀਕ ਹੈ ਜੀ। ਤਾਂ ਮੈਂ ਇੱਕ ਗੱਲ ਹੋਰ ਸੁਣੋ ਯਾਰ, ਮੰਨ ਲਓ ਮੈਂ ਆਹ ਹਾਲ ਆ, ਮੈਂ ਇਹ 'ਚ ਪਾਰਟੀ ਕਰਨੀ ਆ, ਮੈਨੂੰ ਪਾਰਟੀ ਕੀ ਭਾਅ 'ਚ ਪੈ ਜੂਗੀ?
ਹਾਂਜੀ ਹਾਂਜੀ।
ਜੇ ਮੰਨ ਲਓ ਮੈਂ ਇੱਥੇ ਬਰਥਡੇ ਪਾਰਟੀ ਕਰਨੀ ਆ, ਮੇਰੇ ਹਿਸਾਬ ਨਾਲ ਤਾਂ ਇੱਥੇ 4000 ਦੀ ਪਲੇਟ ਲਾਉਂਗੇ ਤੁਸੀਂ।
ਤੁਹਾਡੇ ਹਿਸਾਬ ਨਾਲ ਕਿੰਨੇ ਦੀ ਹੋਣੀ ਚਾਹੀਦੀ? ਉਹ ਨਹੀਂ ਨਹੀਂ, 4000 ਦੀ ਨਹੀਂ, 4000 ਦੀ ਨਹੀਂ ਜੀ, ਥੋੜਾ ਹੋਰ ਨੀਚੇ ਕਰ, ਥੋੜਾ ਜਿਹਾ ਹੋਰ ਘਟਾਓ।
ਹਾਂ, 4000, 3500 ਕਰ ਲੈਂਦੇ ਜੇ, 3000 ਕਰ ਲੈਂਦੇ, 2000 ਕਰ ਲੈਂਦੇ,
ਨਹੀਂ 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 ਨਹੀਂ, 1300 ਰੁਪਏ 'ਚ ਕਰ ਦਾਂਗੇ ਜੀ।
1300 ਰੁਪਏ 'ਚ ਪਰ ਪਲੇਟ ਸਾਰੀਆਂ ਸਾਰੀਆਂ ਚੀਜ਼ਾਂ।
1300 ਰੁਪਏ 'ਚ ਪਰ ਪਲੇਟ ਕਰ ਦਾਂਗੇ, ਸਾਰੀਆਂ ਚੀਜ਼ਾਂ ਕਰ।
1300 'ਚ ਤੁਸੀਂ ਡੈਕ ਦੇ ਪਏ ਅੱਡ ਠੋਕ ਦੇਣੇ ਆ,
ਡੀਜੇ ਦੇ ਦੇਵਾਂਗੇ ਜੀ ਵਿੱਚ, ਹੋਰ ਦੱਸੋ ਜੀ, ਡੀਜੇ ਵਿੱਚ ਦੇ ਦੇਵਾਂਗੇ।
ਡੀਜੇ ਵਿੱਚ ਹੀ ਦੇ ਦੋਗੇ? ਜਿਹੜਾ ਮੈਨੂੰ ਦੇਖਣ ਵਾਲਾ ਉਹਨੂੰ ਇੰਨੇ 'ਚ ਦੇ ਦੋਗੇ? ਕਿਸੇ ਨੇ ਕੋਈ ਕਪਲ ਪਾਰਟੀ ਕਰਨੀ ਆ, ਕੋਈ ਜੋੜੇ ਨੇ ਆਉਣਾ,
ਆ ਜਾਵੇ, ਜਦੋਂ ਮਰਜ਼ੀ ਆ ਜਾਵੇ ਜੀ, ਇਹੀ ਰੇਟ ਦੇ ਦੇਵਾਂਗੇ ਜੀ।
ਹਾਂ, ਇਹੀ ਰੇਟ
1300 ਰੁਪਏ ਦੇ ਵਿੱਚ ਪਲੇਟ ਦੇ ਦੇਵਾਂਗੇ ਜੀ।
ਯਾਰ 1300 ਰੁਪਏ ਦੇ ਵਿੱਚ ਪਲੇਟ। ਯਾਰ ਕਿਸੇ ਨੇ ਮੰਨ ਲਓ ਰਿੰਗ ਸੈਰੇਮਨੀ ਕਰਨੀ ਆ, ਕੋਈ ਇੱਥੇ ਬਹਿ ਗਿਆ ਇੱਥੇ ਆ ਕੇ।
ਮੈਂ ਕਹਿੰਦਾ ਜੀ 100 ਬੰਦਾ ਆ ਜਾਵੇ, 200 ਬੰਦਾ ਆ ਜਾਵੇ, 50 ਬੰਦੇ ਆ ਜਾਣ, 30 ਬੰਦੇ ਆ ਜਾਣ।
ਯਾਰ ਹੁਣ ਪ੍ਰੀਤ, ਹੁਣ ਮੰਨਦੇ ਆ ਨਾ ਤੁਸੀਂ ਵੀ ਇਹ ਗੱਲ ਜਾਇਜ਼ ਆ ਕਰਨੇ? ਇਹ ਕਹਿੰਦੇ 1300 ਰੁਪਏ 'ਚ ਪਰ ਪਲੇਟ, ਸਾਰਾ ਕੁਝ ਡੈਕ ਡੱਪੜਾ ਵਿੱਚੇ ਹੀ ਪਾ ਕੇ, ਵਿੱਚੇ ਹੀ ਖਾਣਾ ਖੂਣਾ ਸਾਰਾ ਕੁਝ ਵਿੱਚੇ ਹੀ, ਠੀਕ ਹੈ ਕਿ ਨਹੀਂ? ਕੁਛ ਖਾਈ ਖੂਈ ਚਲੋ, ਕੋਈ ਗੱਲਬਾਤ ਹੀ ਨਹੀਂ।
ਜਿੰਨੇ ਜਣੇ ਮਰਜ਼ੀ ਆ ਜਾਣ।
ਹਾਂ, ਤੇ 13,
ਮੈਂ ਕਹਿੰਦਾ ਜੀ 1300 ਰੁਪਏ ਦੇ ਵਿੱਚ 6-6 ਸਨੈਕਸ ਦੇ ਦੇਵਾਂਗੇ ਜੀ, 6-6 ਮੇਨ ਕੋਰਸ ਦੇ ਦੇਵਾਂਗੇ ਜੀ, ਦੋ ਸੂਪ ਦੇ ਦੇਵਾਂਗੇ ਜੀ, ਦੋ ਸੂਪ ਦੇ ਦੇਵਾਂਗੇ।
ਹਾਂ, ਦੋ ਸੂਪ। ਸੁਣ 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 ਸੁਣ, ਕਿੰਨਾ ਕੁਝ ਦੇ ਰਿਹਾ 1300 ਰੁਪਏ 'ਚ।
1300 ਰੁਪਏ ਦੇ ਵਿੱਚ ਤੁਹਾਨੂੰ ਦੋ ਸੂਪ ਦੇ ਦੇਵਾਂਗੇ ਜੀ, 6 ਸਟਾਰਟਰ ਦੇ ਦਾਂਗੇ ਜੀ, 6 ਹੀ ਮੇਨ ਕੋਰਸ ਦੇ ਦਾਂਗੇ ਜੀ, ਦੋ ਦੋ ਰਾਇਤੇ ਦੇਵਾਂਗੇ ਜੀ, ਦੋ ਸਲਾਦ ਦੇਵਾਂਗੇ ਜੀ, ਤੇ ਨਾਲ ਦੋ ਲਾਸਟ ਵਿੱਚ ਦੇਵਾਂਗੇ ਜੀ ਦੋ ਮਿੱਠੇ ਖਾ ਲਓ।
ਜੀ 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 ਜੀ, ਵਾਹ।
ਘੱਟ ਤੋਂ ਘੱਟ ਕਿੰਨੇ ਜਾਣੇ ਆਉਣ?
ਘੱਟ ਤੋਂ ਘੱਟ ਕਿੰਨੇ ਹੁਣ ਪਾਰਟੀ ਕਰਨ ਵਾਸਤੇ?
ਮੈਂ ਕਹਿੰਦਾ 30 ਬੰਦੇ ਆ ਜਾਣ ਜੀ, 30 ਬੰਦੇ ਨੂੰ, 30 ਬੰਦੇ ਨੂੰ ਉਹੀ ਤੇ 300 ਬੰਦੇ ਨੂੰ ਵੀ ਉਹੀ ਹੈ।
30 ਬੰਦਿਆਂ ਨੂੰ ਵੀ ਉਹੀ ਆ, 300 ਬੰਦੇ ਨੂੰ ਵੀ ਉਹੀ। ਤੁਸੀਂ ਦੇਖੋ,
ਤੇ ਜੇ ਮੇਰੇ ਵਰਗੇ ਨੇ ਚਾਰ ਪੰਜਾਂ ਜਣਿਆਂ ਨੂੰ ਆਉਣਾ ਹੋਵੇ?
ਪੰਜਾਂ ਸੱਤਾਂ ਬੰਦਿਆਂ ਨੂੰ ਤਾਂ ਉਹਦਾ ਹੈਗਾ ਹੀ ਆ, ਉਹਦਾ ਪਹਿਲਾਂ ਦੱਸ ਹੀ ਦਿੱਤਾ, ਉਹਦਾ ਪੰਜਾਂ ਸੱਤਾਂ ਬੰਦਿਆਂ ਦਾ ਪਹਿਲਾਂ ਦੱਸਤਾ, ਠੀਕ ਹੈ ਕਿ ਨਹੀਂ?
ਉਹਦਾ ਤਾਂ ਮੈਂ ਦੱਸ ਹੀ ਦਿੱਤਾ ਤੁਹਾਨੂੰ। ਹਾਂਜੀ ਹਾਂਜੀ, ਬਿਲਕੁਲ।
ਮਤਲਬ ਕੁੱਲ ਮਿਲਾ ਕੇ ਕਹਿਣ ਤੋਂ ਭਾਵ ਇਹ ਆ ਵੀ ਸੱਜਣੋ, ਦਾ ਬਰੂ ਸਟੇਟ ਤੁਹਾਨੂੰ ਉਡੀਕ ਰਿਹਾ, ਤੁਸੀਂ ਕਦੇ ਵੀ ਗੇੜਾ ਮਾਰੋ, ਤੁਹਾਡਾ ਆਪਣਾ ਰੈਸਟੋਰੈਂਟ ਹੈ, ਤੁਹਾਨੂੰ ਆਪਣੇ ਪਰਿਵਾਰ ਵਰਗਾ ਮਾਹੌਲ ਮਿਲੂਗਾ, ਤੁਹਾਨੂੰ ਆਪਣੇ ਪਰਿਵਾਰ ਵਰਗੇ ਲੋਕ ਮਿਲਣਗੇ, ਤੁਹਾਨੂੰ ਆਪਣੇ ਪਰਿਵਾਰ ਵਰਗਾ ਖਾਣਾ, ਤੁਹਾਨੂੰ ਘਰ ਦੀ ਰਸੋਈ ਵਰਗਾ ਖਾਣਾ ਮਿਲੂਗਾ। ਤੇ ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਾਂ ਜਿਹੜੀ ਮੈਂ ਦੱਸਣੀ ਭੁੱਲ ਗਿਆ। ਇਹ ਬੰਦੇ ਇਸ ਵਕਤ ਖਾਣੇ 'ਚ ਕਿਹੜਾ ਅਵਾਰਡ ਜਿੱਤ ਚੁੱਕੇ ਆ ਜੀ?
ਇਹ ਜੀ ਇੱਕ ਬੈਸਟ, ਹਾਂਜੀ, ਬੈਸਟ ਫੂਡ ਦਾ ਅਵਾਰਡ ਹੁੰਦਾ ਹੈ ਜੀ, ਜਿਹੜਾ ਇੰਡੀਆ ਲੈਵਲ ਤੇ ਚੱਲਦਾ ਹੈ, ਉਹ ਬਰੂ ਸਟੇਟ ਜਿੱਤ ਚੁੱਕਿਆ ਜੀ ਪਹਿਲਾਂ।
ਬੈਸਟ, ਬੈਸਟ ਫੂਡ ਦਾ ਅਵਾਰਡ। ਹਾਂ, ਤੁਸੀਂ ਦੇਖੋ ਵੀ ਬੈਸਟ ਫੂਡ ਦਾ ਅਵਾਰਡ ਆ ਜਿਹੜਾ ਉਹ ਜਿੱਤ ਚੁੱਕਿਆ ਇਹ।
ਅਵਾਰਡ ਤੇ ਅਸੀਂ ਕਈ ਜਿੱਤ ਚੁੱਕੇ ਹਾਂ ਜੀ। ਇੱਕ ਆਪਾਂ ਟਾਈਮਸ ਆਫ ਇੰਡੀਆ ਦਾ ਜਿੱਤ ਚੁੱਕੇ ਹਾਂ, ਹਿੰਦੁਸਤਾਨ ਟਾਈਮਸ ਦਾ ਜਿੱਤ ਚੁੱਕੇ ਹਾਂ ਤੇ ਬੈਸਟ ਫੂਡ ਦਾ ਜਿੱਤ ਚੁੱਕੇ ਹਾਂ।
ਜੀ
ਅਵਾਰਡ ਤਾਂ ਕਈ ਸਾਰੇ ਗਿਣਾਂਗੇ ਤੇ ਉਹ ਫਿਰ ਬਹੁਤ ਲੰਬਾ ਜਿਹਾ ਹੋ ਜਾਣਾ ਕੰਮ। ਹਾਂਜੀ ਹਾਂਜੀ।
ਤੇ ਨੰਬਰ ਨੋਟ ਕਰੋ ਤੁਸੀਂ, ਜਦੋਂ ਵੀ ਕਦੇ ਤੁਹਾਡਾ ਦਿਲ ਕਰੇ। ਉਹ ਕਹਿੰਦੇ ਸਵੇਰ 11 ਵਜੇ ਖੁੱਲ ਜਾਂਦੇ ਆ, ਰਾਤ ਵਾਲਾ ਟਾਈਮ ਤੁਹਾਡਾ ਕਿ ਤੁਸੀਂ ਕਿੰਨੇ ਵਜੇ ਜਾਂਦੇ। ਜਿਉਂਦੇ ਰਹੋ।